ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਨਿਊ ਜਰਸੀ ਸੂਬੇ ਦੇ ਵਿੱਚ ਇੱਕ ਸ਼ਾਪਿੰਗ ਮਾਲ ਸਪਰਾਈਟ ਨਾਂ ਦੇ ਸਟੋਰ ਉੱਤੇ ਦੋ ਤੇਲਗੂ ਮੂਲ ਦੀਆਂ ਵਿਦਿਆਰਥਣਾਂ ਨੂੰ ਹੋਬੋਕਨ ਪੁਲਿਸ ਨੇ ਸਟੋਰ ਦੇ ਵਿੱਚ ਚੋਰੀ ਕਰਨ ਦੇ ਜੁਰਮ ਹੇਠ ਗ੍ਰਿਫਤਾਰ ਕੀਤਾ ਹੈ ਤੇ ਭਾਰਤੀ ਮੂਲ ਦੀਆਂ ਵਿਦਿਆਰਥਣਾਂ ਅਮਰੀਕਾ ਦੇ ਵਿੱਚ ਪੜ੍ਹਨ ਦੇ ਲਈ ਆਈਆਂ ਨੇ ਅਤੇ ਦੋਨਾਂ ਨੇ ਤੇਲਗੂ ਕੁੜੀਆਂ ਸਨ ਅਤੇ ਉਹਨਾਂ ਨੇ ਚੋਰੀ ਕੀਤੀ ਹੈ। ਨਿਊ ਜਰਸੀ ਦੇ ਵਿੱਚ ਪੜ੍ਹਦੇ ਦੋਵੇਂ ਹੋਬੋਕਨ ਇਲਾਕੇ ਦੇ ਵਿੱਚ ਸ਼ਾਪਰਾਈਟ ਨਾਂ ਦੀ ਸੁਪਰਮਾਰਕੀਟ ਦੇ ਵਿੱਚ ਗਈਆਂ। ਇਸ ਮਾਲ ਦੇ ਵਿੱਚ ਕੁਝ ਸਮਾਂ ਖਰੀਦਦਾਰੀ ਕਰਨ ਤੋਂ ਬਾਅਦ ਦੋਵਾਂ ਨੇ ਬਿੱਲ ਦਾ ਭੁਗਤਾਨ ਕੀਤਾ ਅਤੇ ਚਲੀਆਂ ਗਈਆਂ। ਹਾਲਾਂਕਿ ਪੁਲਿਸ ਨੇ ਦੋਸ਼ ਲਗਾਇਆ ਕਿ ਉਹਨਾਂ ਨੇ ਜਾਣਬੁੱਝ ਕੇ ਸਾਰੀਆਂ ਵਸਤੂਆਂ ਦੀ ਬਜਾਏ ਸਿਰਫ ਕੁਝ ਚੀਜ਼ਾਂ ਦੇ ਬਿੱਲ ਦਾ ਭੁਗਤਾਨ ਕੀਤਾ, ਜਿਸ ਮਗਰੋਂ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਇਹਨਾਂ ਕੁੜੀਆਂ ਦੀ ਇੱਕ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਣਯੋਗ ਹੈ ਕਿ ਅਮਰੀਕਾ ਦੇ ਵਿੱਚ ਜ਼ਿਆਦਾਤਰ ਸੁਪਰ ਮਾਰਕੀਟਾਂ ਵਿੱਚ ਸਾਨੂੰ ਆਪਣੇ ਸਮਾਨ ਦੇ ਲਈ ਖੁਦ ਬਿੱਲ ਦੇਣਾ ਪੈਂਦਾ ਹੈ। ਭਾਰਤ ਵਾਂਗ ਇੱਥੇ ਕੋਈ ਭੁਗਤਾਨ ਕਾਊਂਟਰ ਨਹੀਂ ਹੁੰਦਾ। ਸਵੈ ਚੈੱਕ ਇਨਾਂ ਵਿਧੀ ਦੇ ਵਿੱਚ ਗਾਹਕਾਂ ਨੂੰ ਸਾਰੀਆਂ ਆਈਟਮਾਂ ਦੇ ਲਈ QR code scan ਕਰਨਾ ਪੈਂਦਾ ਹੈ ਅਤੇ ਬਿਲਿੰਗ ਕਰਨੀ ਪੈਂਦੀ ਹੈ। ਇਸ ਸਾਰੀ ਕਾਰਵਾਈ ਨੂੰ ਸਟੋਰ ਦੇ ਵਿੱਚ ਕਿਸੇ ਵਿਅਕਤੀ ਵੱਲੋਂ ਸੀਸੀ ਕੈਮਰੇ ਰਾਹੀਂ ਦੇਖਿਆ ਜਾਂਦਾ ਹੈ। ਇੱਥੇ ਹੀ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਦੋ ਤੇਲਗੂ ਕੁੜੀਆਂ ਕਾਹਲੀ ਦੇ ਵਿੱਚ ਸਨ। ਹੋਬੋਕਨ ਸਿਟੀ ਦੇ ਸ਼ਾਪਰਾਈਟ ਸੁਪਰਮਾਰਕੀਟ, ਜੋ ਬਹੁਤ ਵੱਡੀ ਹੈ, ਇਸ ਦੇ ਵਿੱਚ ਖਰੀਦਦਾਰੀ ਕਰਨ ਤੋਂ ਬਾਅਦ ਦੋਵਾਂ ਲੜਕੀਆਂ ਨੇ QR code ਨੂੰ ਸਕੈਨ ਕੀਤੇ ਬਿਨਾਂ ਹੀ ਕੁਝ ਸਮਾਨ ਪੈਕ ਕੀਤਾ, ਜਿਸ ਨੂੰ ਉੱਥੇ ਦੇ ਸੁਰੱਖਿਆ ਕਰਮਚਾਰੀਆਂ ਨੇ ਸੀਸੀ ਕੈਮਰੇ ਉੱਤੇ ਦੇਖਿਆ ਅਤੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਭਾਰਤ ਦੇ ਹੈਦਰਾਬਾਦ ਅਤੇ ਗੁੰਟੂਰ ਦੀਆਂ 20 ਅਤੇ 22 ਸਾਲ ਉਮਰ ਦੀਆਂ ਇਹਨਾਂ ਦੋ ਕੁੜੀਆਂ ਨੇ ਸੱਚਮੁੱਚ ਕੁਝ ਗਲਤ ਕੀਤਾ ਜਾਂ ਨਹੀਂ, ਯਕੀਨਨ ਨਹੀਂ ਕਿਹਾ ਜਾ ਸਕਦਾ। ਬਿਲਿੰਗ ਖੁਦ ਹੀ ਕਰਨੀ ਪੈਣ ਕਾਰਨ ਜਲਦਬਾਜ਼ੀ ਦੇ ਵਿੱਚ ਕੁਝ ਬਿਲਿੰਗ ਨਾ ਹੋਣ ਦੀ ਵੀ ਸੰਭਾਵਨਾ ਹੈ। ਇਸ ਲਈ ਜਦੋਂ ਸੁਰੱਖਿਆ ਕਰਮਚਾਰੀ ਉਹਨਾਂ ਕੋਲ ਆਏ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕੁਝ ਗਲਤ ਤਾਂ ਨਹੀਂ ਕੀਤਾ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਚੀਜ਼ਾਂ ਲਈ ਭੁਗਤਾਨ ਕਰਨਾ ਭੁੱਲ ਗਈਆਂ ਨੇ। ਉਹਨਾਂ ਨੇ ਪਹੁੰਚੇ ਪੁਲਿਸ ਨੂੰ ਇਹ ਵੀ ਕਿਹਾ ਹੈ ਕਿ ਉਹ ਬਿਲਿੰਗ ਦੇ ਵਿੱਚ ਗੁੰਮ ਆਈਟਮਾਂ ਲਈ ਦੁੱਗਣੇ ਪੈਸੇ ਵੀ ਅਦਾ ਕਰ ਦੇਣਗੀਆਂ। ਇਸ ਦੇ ਨਾਲ ਹੀ ਸੁਰੱਖਿਆ ਕਰਮਚਾਰੀਆਂ ਨੇ ਲੜਕੀਆਂ ਨੂੰ ਲਿਖਤੀ ਤੌਰ ਉੱਤੇ ਪੁਸ਼ਟੀ ਕਰਨ ਦੇ ਲਈ ਵੀ ਕਿਹਾ। ਉਹ ਭਵਿੱਖ ਦੇ ਵਿੱਚ ਸ਼ਾਪਰਾਈਟ ਮਾਲ ਦੇ ਵਿੱਚ ਨਹੀਂ ਆਉਣਗੀਆਂ ਅਤੇ ਨਾ ਹੀ ਉੱਥੇ ਖਰੀਦਦਾਰੀ ਕਰਨਗੀਆਂ।
ਇਸ ਗੱਲ ਉੱਤੇ ਹਾਮੀ ਭਰਨ ਵਾਲੀਆਂ ਕੁੜੀਆਂ ਨੇ ਵੀ ਸਪਸ਼ਟੀਕਰਨ ਦਿੱਤਾ ਹੈ। ਫਿਰ ਪੁਲਿਸ ਨੇ ਉਹਨਾਂ ਦਾ ਸਿੱਟਾ ਕੱਢਿਆ ਕਿ ਜੋ ਹੋਇਆ ਉਹ ਗਲਤ ਸੀ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੇ ਪੁਲਿਸ ਨੇ ਦੱਸਿਆ ਕਿ ਚੋਰੀ ਦੇ ਦੋਸ਼ ਦੇ ਵਿੱਚ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਜਾਵੇਗਾ। ਇਹ ਦੋਵੇਂ ਲੜਕੀਆਂ ਸਟੀਵਨਸ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ ਪੋਸਟ ਗ੍ਰੈਜੂਏਸ਼ਨ ਕਰਨ ਦੇ ਲਈ ਭਾਰਤ ਤੋਂ ਨਿਊ ਜਰਸੀ, ਅਮਰੀਕਾ ਆਈਆਂ ਸਨ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।